ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਫਿਰ ਮਿਲਦੇ ਆ ਤੁਹਾਨੂੰ ਇੱਕ ਨਵੀਂ ਹੇਅਰ ਸਟਾਈਲ ਵਾਲੀ ਵੀਡੀਓ ਲੈ ਕੇ। ਇਹ ਵਾਲਾ ਹੇਅਰ ਸਟਾਈਲ ਆਪਾਂ ਛੋਟੀਆਂ ਗਰਲਸ ਜਿਨ੍ਹਾਂ ਦੇ ਵਾਲ ਲੰਬੇ ਆ, ਉਹਨਾਂ ਦੇ ਬਣਾ ਸਕਦੇ ਆ ਤੇ ਆਪਣੇ ਆਪ ਦੇ ਵੀ ਬਣਾ ਸਕਦੇ ਆ। ਤੇ ਇਸ ਵਾਲਾਂ ਵਾਲਾ ਜਿਹੜਾ ਹੇਅਰ ਸਟਾਈਲ ਇਹ ਵਾਲਾ, ਇਹ ਬੜਾ ਹੀ ਪਿਆਰਾ ਜਿਹਾ ਬਣਦਾ ਤੇ ਬਹੁਤ ਹੀ ਸੌਖਾ ਬਣ ਜਾਂਦਾ, ਹਰ ਕੋਈ ਬਣਾ ਸਕਦਾ। ਜਿਨ੍ਹਾਂ ਨੂੰ ਕੋਈ ਵੀ ਹੇਅਰ ਸਟਾਈਲ ਨਹੀਂ ਆਉਂਦਾ, ਉਹ ਈਜ਼ਲੀ ਆਪਣੇ ਬੇਟੀਆਂ ਦੇ ਇਹ ਵਾਲਾ ਹੇਅਰ ਸਟਾਈਲ ਬਣਾ ਸਕਦੇ ਆ ਜਾਂ ਆਪਣੇ ਵੀ ਬਣਾ ਸਕਦੇ ਆ ਨਾਰਮਲੀ। ਠੀਕ ਆ, ਆਪਾਂ ਚਲੋ ਤੁਹਾਨੂੰ ਦੱਸਣ ਲੱਗੇ ਆ। ਪਹਿਲਾਂ ਆਪਾਂ ਜਿਹੜੇ ਅੱਗੋਂ ਆ, ਜਿਵੇਂ ਆਪਾਂ ਮਿੱਡੀਆਂ ਕਰਦੇ ਹੁੰਦੇ ਆ, ਟੂ ਸੈਕਸ਼ਨ ਲੈ ਲੈਣੇ ਆ ਦੋਨਾਂ ਸਾਈਡ ਤੋਂ, ਸੈਂਟਰ 'ਚ ਚੀਰ ਕੱਢ ਕੇ ਵਾਲਾਂ ਦਾ ਟੂ ਸੈਕਸ਼ਨ ਕਰ ਲੈਣੇ ਆ ਵਾਲਾਂ ਦੇ, ਇੱਕ ਉਧਰਲੀ ਸਾਈਡ ਤੇ ਇੱਕ ਉਧਰਲੀ ਸਾਈਡ। ਜਿਹੜੇ ਆਪਣੇ ਪਿੱਛੇ ਵਾਲ ਰਹਿ ਜਾਣਗੇ, ਉਹਨਾਂ ਤੇ ਆਪਾਂ ਇੱਕ ਵਾਰੀ ਕੋਈ ਰਬੜ ਜਾਂ ਕਲਿੱਪ ਵਗੈਰਾ ਕਰਕੇ ਉਹਨਾਂ ਨੂੰ ਟਾਈ ਕਰ ਲੈਣਾ ਤਾਂ ਕਿ ਉਹ ਆਪਣੇ ਵਿੱਚ ਨਾ ਆਉਣ। ਇੱਕੋ ਜਿਹੇ ਵਾਲ ਲੈਣੇ ਆਪਾਂ ਅੱਗੋਂ ਦੋਨਾਂ ਸਾਈਡਾਂ ਤੋਂ ਕੰਨਾਂ ਤੱਕ। ਠੀਕ ਆ, ਹੁਣ ਦੇਖੋ ਆਪਾਂ ਲੈ ਲਏ ਆ ਵਾਲ ਦੋਨਾਂ ਸਾਈਡਾਂ ਤੋਂ, ਚੀਰ ਕੱਢ ਲਿਆ ਪਹਿਲਾਂ ਸੈਂਟਰ 'ਚ ਤੇ ਫਿਰ ਵਾਲ। ਹੁਣ ਜਿਹੜੇ ਆਪਾਂ ਦੋਨਾਂ ਸਾਈਡਾਂ ਦੇ ਵਾਲ ਲਏ, ਉਹਨਾਂ ਨੂੰ ਅੱਗੋਂ ਫਿਰ ਟੂ ਸੈਕਸ਼ਨ ਦੇ ਵਿੱਚ ਕਰਨਾ। ਠੀਕ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਹੀ ਪਤਾ ਲੱਗੂਗਾ। ਠੀਕ ਆ, ਇਹ ਆ ਦੇਖੋ, ਹੁਣ ਆਪਾਂ ਨੇ ਟੂ ਸੈਕਸ਼ਨ ਦੇ ਵਿੱਚ ਕਰ ਲਿਆ। ਦੇਖ ਲਓ, ਤੇ ਜਿਹੜਾ ਉੱਪਰ ਵਾਲਾ ਸੈਕਸ਼ਨ ਆ, ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਚੱਕਣਾ। ਠੀਕ ਆ, ਨੀਚੇ ਵਾਲਾ ਛੱਡ ਦੇਣਾ। ਇਹਨਾਂ ਨੂੰ ਆਪਾਂ ਕੰਘੇ ਨਾਲ ਸਹੀ ਕਰਕੇ ਸਾਫ਼ ਕਰਕੇ ਤਾਂ ਕੀ ਕਰਨਾ, ਹੱਥ 'ਚ ਫੜ ਕੇ ਸਟਾਰਟਿੰਗ ਤੋਂ ਜਿੱਥੋਂ ਆਪਣਾ ਚੀਰ ਸਟਾਰਟ ਹੁੰਦਾ ਸੀ, ਜਿੱਥੋਂ ਆਪਾਂ ਲਏ ਸੀ, ਉੱਥੋਂ ਇਹਨਾਂ 'ਚ ਵਲ ਪਾਉਣੇ ਸ਼ੁਰੂ ਕਰ ਦੇਣੇ ਆ। ਦੇਖੋ, ਵੱਟ ਚੜਾਉਣੇ ਆ ਬਸ, ਸਿਰਫ ਵੱਟ ਆਪਾਂ ਪਿੱਛੇ ਤੱਕ ਚੜਾਉਣੇ ਆ, ਜਿੱਥੋਂ ਤੱਕ ਆਪਣੇ ਲਾਸਟ ਤੱਕ ਗੁੱਤ ਤੱਕ ਆਉਂਦੇ ਹੁੰਦੇ, ਯਾਨੀ ਕਿ ਜਿੱਥੋਂ ਆਪਾਂ ਗੁੱਤ ਕਰਨੀ ਸ਼ੁਰੂ ਕਰਦੇ ਆ ਜਾਂ ਪੋਨੀ, ਠੀਕ ਆ, ਉੱਚੀ, ਉੱਥੋਂ ਤੱਕ ਆਪਾਂ ਵੱਟ ਚੜਾਉਣੇ ਆ। ਦੇਖੋ, ਵੱਟ ਚੜਾ ਲਏ ਆਪਾਂ ਤੇ ਇਹਨਾਂ ਨੂੰ ਪਿੰਸ ਲਾ ਕਰਤਾ। ਦੇਖੋ, ਪਿੰਸ ਮਤਲਬ ਤੁਸੀਂ ਕੋਈ ਵੀ ਲਾ ਸਕਦੇ ਹੋ, ਮਤਲਬ ਦੂਸਰੀ ਵੀ ਜਿਹੜੀ ਸਿੰਪਲ ਹੁੰਦੀ ਆ ਤੇ ਟਿਕ ਟਿਕ ਵਾਲੀ ਵੀ ਸੂਈ। ਆਪਣੇ ਕੋਲ ਉਹ ਟਿਕ ਟਿਕ ਵਾਲੀ ਸੀ, ਆਪਾਂ ਉਹੀ ਲਾਤੀ ਆ। ਦੇਖੋ, ਹੁਣ ਜਿਹੜੇ ਨੀਚੇ ਵਾਲੇ ਸੀ, ਉਹਨਾਂ ਨੂੰ ਵੀ ਇਵੇਂ ਆਪਾਂ ਫਿਰ ਉਹਨਾਂ ਨੂੰ ਸਿੱਧੇ ਕਰਕੇ ਕੰਘੀ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਉਹਨਾਂ ਦੇ ਵੱਟ ਚੜਾਉਣੇ ਆ। ਹੁਣ ਆਪਾਂ ਇਹਨਾਂ ਨੂੰ ਵੱਟ ਚੜਾ ਤੇ ਤੇ ਇਹਨਾਂ ਨੂੰ ਵੀ ਸੂਈ ਨਾਲ ਦੇਖੋ, ਜੇ ਉਸੇ ਸੂਈ ਚਾਹੁੰਦੇ ਤਾਂ ਤੁਸੀਂ ਉਸ ਉਹੀ ਲਗਾ ਸਕਦੇ ਹੋ, ਜੇਕਰ ਤੁਸੀਂ ਹੋਰ ਲਾਉਣਾ ਚਾਹੁੰਦੇ ਹੋ ਤਾਂ ਹੋਰ ਵੀ ਲਗਾ ਸਕਦੇ ਹੋ। ਹੁਣ ਆਪਾਂ ਦੂਸਰੀ ਸਾਈਡ ਵੀ ਇਵੇਂ ਹੀ ਕਰਨਾ।
ਬੜਾ ਹੀ ਸੌਖਾ ਤੇ ਹਰ ਇੱਕ ਤਰ੍ਹਾਂ ਦੇ ਫੇਸ ਤੇ ਵਧੀਆ ਲੱਗਦਾ, ਖਾਸ ਕਰਕੇ ਜਦੋਂ ਆਪਾਂ ਬੇਟੀਆਂ ਨੂੰ ਤਿਆਰ ਕਰਨਾ ਹੁੰਦਾ ਤਾਂ ਉਹ ਕਿਸੇ ਪਰੀ ਤੋਂ ਘੱਟ ਨਹੀਂ ਲੱਗੂਗੀ। ਠੀਕ ਆ, ਜਿਨ੍ਹਾਂ ਦੇ ਗਰਲਸ ਆ ਉਹਨਾਂ ਨੂੰ ਤਾਂ ਵਾਲ ਬਣਾਉਣੇ ਹੀ ਪੈਂਦੇ ਆ, ਕਿਉਂਕਿ ਕੁਛ ਨਾ ਕੁਛ ਫੰਕਸ਼ਨ ਆਏ ਰਹਿੰਦੇ ਆ ਆਪਾਂ ਤੇ ਉਹਨਾਂ ਦੇ ਹੇਅਰ ਸਟਾਈਲ ਚੇਂਜ ਕਰਨਾ ਹੁੰਦਾ, ਤਾਂ ਤੁਸੀਂ ਇਹ ਵਾਲਾ ਵੀ ਕਰ ਸਕਦੇ ਹੋ। ਇੱਕ ਦੋ ਹੇਅਰ ਸਟਾਈਲ ਆਪਾਂ ਪਹਿਲਾਂ ਵੀ ਤੁਹਾਨੂੰ ਦੱਸੇ ਆ, ਤੁਸੀਂ ਉਹ ਹੀ ਬਣਾ ਸਕਦੇ ਹੋ, ਉਹ ਵੀ ਬਹੁਤ ਵਧੀਆ ਬਣਦੇ ਆ। ਕਿਸੇ ਵੀ ਪਾਰਟੀ ਫੰਕਸ਼ਨ ਤੇ ਬਣਾਉਣਾ ਹੋਵੇ ਤਾਂ ਬੜੀ ਹੀ ਵਧੀਆ ਜਿਹੀ look ਦਿੰਦੇ ਆ ਤੇ ਘੈਂਟ ਹੁੰਦੇ ਆ। ਇਹ ਵਾਲਾ ਹੇਅਰ ਸਟਾਈਲ ਤੁਸੀਂ ਜ਼ਿਆਦਾਤਰ ਸੂਟ ਨਾਲ ਬਹੁਤ ਸੋਹਣਾ ਲੱਗਦਾ। ਜੇਕਰ ਤੁਸੀਂ ਪੰਜਾਬੀ ਸੂਟ ਨਾਲ ਆਪਣੀ ਬੇਟੀ ਦੇ ਇਹ ਵਾਲਾ ਹੇਅਰ ਸਟਾਈਲ ਕਰੋਗੇ ਤਾਂ ਉਹ ਪ੍ਰਿੰਸੈਸ ਲੱਗੂਗੀ। ਦੇਖੋ, ਹੁਣ ਆਪਾਂ ਇਹਨਾਂ ਨੂੰ ਵੀ ਵੱਟ ਚੜ੍ਹਾ ਤੇ ਆ, ਦੋ ਸੈਕਸ਼ਨ ਕਰ ਲਏ ਸੀ ਇੱਧਰੋਂ ਵੀ, ਤੇ ਆਪਾਂ ਹੁਣ ਇਹਨੂੰ ਵੀ ਸੂਈ ਲਗਾ ਦਿਆਂਗੇ। ਠੀਕ ਆ, ਆਤੀ ਆ। ਹੁਣ ਜਿਹੜੇ ਨੀਚੇ ਵਾਲੇ ਰਹਿ ਗਏ ਆ, ਪਹਿਲਾਂ ਉੱਪਰ ਵਾਲਿਆਂ ਦਾ ਕਰਨਾ, ਇਹ ਧਿਆਨ ਰੱਖਣਾ ਤੁਸੀਂ, ਨੀਚੇ ਵਾਲੇ ਦਾ ਪਹਿਲਾਂ ਨਹੀਂ ਕਰਨਾ, ਪਹਿਲਾਂ ਉੱਪਰ ਵਾਲਿਆਂ ਦਾ ਕਰਨਾ, ਬਾਅਦ ਚੋਂ ਨੀਚੇ ਵਾਲਿਆਂ ਦਾ ਕਰਨਾ। ਹੁਣ ਆਪਾਂ ਦੂਸਰੀ ਨੂੰ ਵੀ ਚੰਗੀ ਤਰ੍ਹਾਂ ਕੰਘੀ ਕਰਕੇ ਤਾਂ ਬਸ ਐਵੇਂ ਵੱਟ ਪੂਰੇ ਟਾਈਟ ਟਾਈਟ ਚੜਾਉਣੇ ਆ, ਪੋਲੇ ਨਹੀਂ ਚੜਾਉਣੇ। ਚਲੋ ਦੇਖੋ ਕਰਤਾ। ਹੁਣ ਆਪਾਂ ਦੇਖੋ ਕਰਤੀ ਨਾ ਟਾਈ। ਹੁਣ ਦੇਖੋ ਤੁਸੀਂ, ਹੁਣ ਤੁਹਾਨੂੰ ਆਪਾਂ ਦਿਖਾਉਣੇ ਉੱਪਰੋਂ। ਇਹਨਾਂ ਨੂੰ ਤੁਸੀਂ ਬਾਅਦ ਚੋਂ ਡੈਕੋਰੇਟ ਵੀ ਕਰ ਸਕਦੇ ਹੋ, ਜੇਕਰ ਤੁਸੀਂ ਡੈਕੋਰੇਟ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲੇ ਕੋਈ ਵੀ ਹੇਅਰ ਐਕਸੈਸਰੀ ਆ, ਉੱਪਰ ਬੀਡਸ ਵਗੈਰਾ ਲਗਾ ਕੇ। ਦੇਖੋ ਕਿੱਡੀ ਪਿਆਰੀ look ਆ, ਫੇਸ ਤਾਂ ਪੂਰੀ ਤਰ੍ਹਾਂ ਚੇਂਜ ਹੀ ਹੋ ਜਾਂਦਾ। ਹੁਣ ਆਪਾਂ ਪਿਛਲੇ ਵਾਲ ਆ ਜਿਹੜੇ, ਇਹਨਾਂ ਨੂੰ ਚੰਗੀ ਤਰ੍ਹਾਂ ਕੰਘੀ ਕਰਕੇ, ਠੀਕ ਆ। ਜੇਕਰ ਲੰਬੇ ਵਾਲ ਆ ਤਾਂ ਤੁਸੀਂ ਗੁੱਤ ਹੀ ਕਰਨੀ ਜ਼ਿਆਦਾ ਪ੍ਰੈਫਰ ਦਿਆ ਕਰੋ। ਜੇਕਰ ਵਾਲ ਛੋਟੇ ਆ, ਚਲੋ ਪੋਨੀ ਕਰਨੀ ਹੁੰਦੀ ਆ, ਪਰ ਲੰਬੇ ਵਾਲਾਂ ਦੀ ਗੁੱਤ ਬਹੁਤ ਸੋਹਣੀ ਲੱਗਦੀ ਹੈ, ਖੁੱਲ੍ਹੇ ਨਾ ਹੀ ਛੱਡਿਆ ਕਰੋ ਦੇ ਲੰਬੇ ਵਾਲ। ਦੇਖੋ ਹੁਣ ਆਪਾਂ ਕੀ ਕਰਨਾ, ਪਿਛਲੇ ਆਪਾਂ ਵਾਲ ਕਰ ਲਏ ਨਾ, ਹੁਣ ਮੈਂ ਇਹ ਕੀ ਕਰਨਾ, ਸਿੱਧੀ ਗੁੱਤ ਸ਼ੁਰੂ ਨਹੀਂ ਕਰਨੀ, ਠੀਕ ਆ। ਇੱਕ ਆਪਾਂ ਰਬੜ ਬੈਂਡ ਲੈਣਾ, ਕੋਈ ਵੀ ਹੋਵੇ ਚਾਹੇ ਆਪਣੇ ਕੋਲ ਸਿੰਪਲ, ਕੋਈ ਵੀ ਰਬੜ ਬੈਂਡ ਲੈ ਸਕਦੇ ਹੋ ਤੁਸੀਂ ਸਿੰਪਲ। ਤੁਹਾਨੂੰ ਦੱਸਦੇ ਆਪਾਂ ਉਹਦਾ ਕੀ ਕਰਨਾ। ਫਿਰ ਗੁੱਤ ਸਾਰਾ ਦਿਨ, ਚਾਹੇ ਤੁਸੀਂ ਦੋ ਦਿਨ ਗੁੱਤ ਨੂੰ ਨਾ ਹਿਲਾਇਓ, ਤੁਹਾਡਾ ਕੋਈ ਵੀ ਵਾਲ ਖਿਸਕੂਗਾ ਨਹੀਂ ਵਿੱਚੋਂ। ਆਹ ਦੇਖੋ, ਮੇਰੇ ਕੋਲ ਨਾ ਕੋਈ ਸਿੰਪਲ ਦੂਸਰੇ ਵਾਲਾ ਹੈ ਨਹੀਂ ਸੀ, ਜਿਹੜਾ ਸਿੰਪਲ ਜਿਹਾ ਹੁੰਦਾ, ਆਹੀ ਹੱਥ ਲੱਗਿਆ, ਇਹ ਚੜ੍ਹਾਤਾ। ਪਰ ਜਿਹੜਾ ਇੱਕ ਟਾਈਟ ਜਿਹਾ ਪਤਲੇ ਰਬੜ ਬੈਂਡ ਆਉਂਦੇ ਆ ਨਾ ਸਿੰਪਲ ਜਿਹੇ ਸਟੋਕਿੰਗ ਵਾਲੇ, ਉਹ ਵਾਲਾ ਚੜ੍ਹਾਇਓ ਸਟਾਰਟਿੰਗ 'ਚ। ਤੁਸੀਂ ਆਪਦੀ ਡਰੈਸ ਦੇ ਨਾਲ ਮੈਚ ਕਰਦਾ ਵੀ ਚੜ੍ਹਾ ਸਕਦੇ ਹੋ ਤੇ ਬਲੈਕ ਵੀ। ਦੇਖੋ ਮੇਰੇ ਕੋਲ ਤਾਂ ਇਹੀ ਸੀਗਾ, ਸਟੋਕਿੰਗ ਵਾਲਾ ਹੈ ਨਹੀਂ ਸੀ। ਜੇਕਰ ਤੁਹਾਡੇ ਕੋਲ ਸਟੋਕਿੰਗ ਵਾਲਾ ਹੈਗਾ ਤਾਂ ਤੁਸੀਂ ਉਹ ਵਾਲੇ ਹੀ ਚੜ੍ਹਾਉਣਾ। ਹੁਣ ਆਪਾਂ ਗੁੱਤ ਕਰਨੀ ਹੈ ਜੀ, ਆਪਾਂ ਇਹਨੂੰ ਥ੍ਰੀ ਸੈਕਸ਼ਨ ਦੇ ਵਿੱਚ ਕਰ ਲੈਣਾ ਜਿਹੜੇ ਪਿਛਲੇ ਵਾਲ ਆ, ਠੀਕ ਆ। ਗੁੱਤ ਕਿਵੇਂ ਕਰਨੀ? ਪਹਿਲਾਂ ਸਾਈਡਾਂ ਵਾਲੇ ਚੱਕ ਕੇ ਜਿਵੇਂ ਆਪਾਂ ਪੁੱਠੀ ਗੁੱਤ ਕਰ ਦਿੰਦੇ ਹਾਂ, ਉਹ ਵਾਲੀ ਗੁੱਤ ਕਰਨੀ ਆ ਪਿੱਛੇ। ਦੇਖੋ, ਗੁੱਤ ਬੜੀ ਸੋਹਣੀ ਲੱਗਦੀ ਆ, ਫਿਰ ਬੜੀ ਵਧੀਆ ਪਿਆਰੀ ਜਿਹੀ ਗੁੱਤ ਹੋਊਗੀ ਹੁਣ। ਤੇ ਸਾਫ਼-ਸਾਫ਼ ਵਾਲ ਜੇਕਰ ਲਏ ਹੋਣ ਤਾਂ ਵਧੀਆ ਸਾਫ਼-ਸਾਫ਼ ਗੁੱਤ ਹੋਊਗੀ, ਕੋਈ ਵੀ ਵਾਲ ਇੱਧਰ ਉੱਧਰ ਨਹੀਂ ਹੋਊਗਾ, ਨਾ ਹੀ ਕੋਈ ਵਾਲ ਨਿਕਲੂਗਾ। ਬਸ ਠੀਕ ਆ। ਤੇ ਹੁਣ ਆਪਾਂ ਦੇਖੋ ਗੁੱਤ ਕਰ ਲਈ ਨਾ, ਲਾਸਟ ਤੇ ਆਪਾਂ ਰਬੜ ਚੜ੍ਹਾ ਦਿਆਂਗੇ। ਕੋਈ ਵੀ ਰਬੜ ਬੈਂਡ ਚੜ੍ਹਾ ਸਕਦੇ ਹਾਂ, ਜੇਕਰ ਤੁਹਾਡੇ ਕੋਲੇ ਨਾਲ ਦੇ ਡਰੈਸ ਤੇ ਤੁਹਾਡੇ ਨਾਲ ਮੈਚਿੰਗ ਹੁੰਦਾ ਹੋਏਗਾ ਤਾਂ ਉਹ ਵਾਲਾ ਚੜ੍ਹਾ ਲਓ ਤੁਸੀਂ। ਲਓ ਜੀ, ਰਬੜ ਬੈਂਡ ਚੜ੍ਹਾਤਾ। ਹੁਣ ਗੁੱਤ ਦੇਖਿਓ ਤੁਸੀਂ, ਹੁਣ ਗੁੱਤ ਨੂੰ ਕਰਕੇ ਕਰਨਾ ਕੀ ਆ, ਮੈਂ ਤਾਂ ਇਉਂ ਕਹਿਣਾ ਵੀਡੀਓ ਐਂਡ ਤੱਕ ਦੇਖਣੀ, ਗੁੱਤ ਕਰਕੇ ਐਂ ਨਹੀਂ ਛੱਡਣੀ ਤੁਸੀਂ, ਠੀਕ ਆ। ਫਿਰ ਗੁੱਤ ਪਿਚਕੀ ਜੀ ਪਿਚਕੀ ਜੀ ਲੱਗੂਗੀ। ਜੇਕਰ ਤੁਹਾਨੂੰ ਐਂ ਲੱਗੇ ਵੀ ਮੋਟੀ ਮੋਟੀ ਗੁੱਤ ਲੱਗੇ ਸੋਹਣੀ, ਤੁਸੀਂ ਕੀ ਕਰਨਾ ਦੇਖੋ, ਐਵੇਂ ਕਰ ਦੇਣਾ ਬਾਅਦ ਚੋਂ ਗੁੱਤ ਕਰਕੇ, ਠੀਕ ਆ। ਨੀਚੇ ਰਬੜ ਬੈਂਡ ਕਰਕੇ ਨਾ ਇਹਨਾਂ ਨੂੰ ਥੋੜ੍ਹਾ ਜਿਹਾ ਸਾਰੇ ਵਾਲਾਂ ਨੂੰ ਐਂ ਥੋੜ੍ਹਾ ਜਿਹਾ ਲੂਜ਼ਿੰਗ ਜਿਹੀ ਚ ਦੇ ਦੇਣੀ ਐ ਖਿੱਚ ਕੇ, ਫਿਰ ਐਂ ਚਿਪਕੀ ਨਹੀਂ ਗੁੱਤ ਲੱਗੂ, ਗੁੱਤ ਮੋਟੀ ਮੋਟੀ ਲੱਗੂ। ਹੁਣ ਐਵੇਂ ਗੁੱਤ ਆ ਨਾ ਜਿਹੜੀ ਮੋਟੀ ਮੋਟੀ ਲੱਗੂਗੀ ਤੁਹਾਡੀ, ਬਹੁਤ ਸੋਹਣੀ ਲੱਗੂਗੀ, ਠੀਕ ਹੈ। ਐਵੇਂ ਸਾਰੇ ਵਾਲਾਂ ਨੂੰ ਲੂਜ਼ਿੰਗ ਜਿਹੀ ਦੇ ਦੇਣੀ ਆ ਥੋੜ੍ਹੀ ਜਿਹੀ, ਐਵੇਂ ਕਰ ਕਰਕੇ ਖਿੱਚ ਖਿੱਚ ਕੇ ਸਾਈਡਾਂ ਤੋਂ ਸਾਈਡਾਂ ਵਾਲੇ ਵਾਲ ਬਾਹਰ ਨੂੰ। ਇਹ ਜੇਕਰ ਪਤਲੀ ਗੁੱਤ ਆ ਉਹਦੀ ਵੀ ਮੋਟੀ ਲੱਗੂਗੀ ਤੇ ਇੱਕ ਚਿਪਕੂਗੀ ਨਹੀਂ ਗੁੱਤ, ਹੌਲ ਐਂ ਹੋ ਜੂਗੀ ਬਹੁਤ ਸੋਹਣੀ। ਤੇ ਉੱਪਰ ਤੁਸੀਂ ਵਗੈਰਾ ਕੁਛ ਵੀ ਬੀਡਸ ਜਾਂ ਕੁਛ ਵੀ ਉੱਪਰ ਲਗਾ ਸਕਦੇ ਹੋ ਗੁੱਤ ਦੇ, ਤੇ ਬਹੁਤ ਸੋਹਣੀ ਲੁੱਕ ਆਊਗੀ। ਦੇਖੋ ਹੁਣ ਬਹੁਤ ਸੋਹਣੀ ਲੱਗ ਰਹੀ ਹੈ ਨਾ। ਹੁਣ ਵਾਲਾ ਹੇਅਰ ਸਟਾਈਲ ਵਾਲਾ ਲਾਸਟ ਲੁੱਕ ਦੇਖੋ ਹੁਣ, ਘੈਂਟ ਆ ਨਾ। Okay bye.